ਕੋਲ ਇੱਕ ਡੋਨਰ ਐਸਾ ਵੀ ਹੈ ਜਿਹੜਾ ਡੋਨੇਟ ਕਰ ਚੁੱਕਾ ਪਹਿਲਾਂ ਆਪਣਾ ਲਿਵਰ ਆ ਲਿਆ। ਸਾਡੇ ਕੋਲ ਲਿਵਰ ਟ੍ਰਾਂਸਪਲਾਂਟ ਦੇ ਸਰਜਨ ਡਾਕਟਰ ਗੁਰਸਾਗਰ ਜੀ ਨੇ ਹਜ਼ੂਰ।
ਅੱਛਾ ਜੀ।
ਚੀਫ ਟ੍ਰਾਂਸਪਲਾਂਟ ਸਰਜਨ ਲੁਧਿਆਣਾ ਡੀਐਮਸੀ ਤੋਂ।
ਅੱਛਾ।
ਤੇ ਅਸੀਂ ਹਜ਼ੂਰ ਇਹਨਾਂ ਨੂੰ ਅਸੀਂ ਸੌਂਕ ਕਰਵਾਉਣੀ ਹੈ।
ਓਕੇ, ਕਿੰਨੇ ਪਰਸੈਂਟ?
71% ਇਹਨਾਂ ਨੇ ਡੋਨੇਟ ਕੀਤਾ ਆਪਣੇ ਮਦਰ ਨੂੰ ਤੇ ਲਿਵਰ ਦੁਬਾਰਾ ਇਹਨਾਂ ਦਾ ਗਰੋ ਕਰ ਗਿਆ। ਮਦਰ ਨੂੰ ਵੀ ਅੱਜ ਠੀਕ ਨੇ, 5 ਸਾਲ ਹੋ ਚੁੱਕੇ ਨੇ ਟ੍ਰਾਂਸਪਲਾਂਟ ਹੋਇਆ ਨੂੰ।
ਅੱਛਾ।
ਹਾਂਜੀ।
ਫੈਮਿਲੀ 'ਚ ਐਕਸੈਪਟ ਕਰ ਲੈਂਦੇ?
ਫੈਮਿਲੀ 'ਚ ਵੀ ਐਕਸੈਪਟ ਕਰ ਸਕਦੇ ਹਾਂ ਤੇ ਕਈ ਆਪਾਂ ਆਪਣੀ ਮੌਤ ਤੋਂ ਬਾਅਦ ਵੀ ਦਾਨ ਕਰ ਸਕਦੇ ਹਾਂ, ਉਹਦੇ ਲਈ ਵੀ ਅਸੀਂ ਪਲੈਜਿੰਗ ਕਰ ਰਹੇ ਹਾਂ ਅੱਜ।
ਪਲੇਜ ਦਵਾਣੀ ਹਜ਼ੂਰ ਤੋਂ।
ਸਰ, ਪਲੈਜ ਕਰਾਉਣਾ ਚਾਹੁੰਦੇ।
ਪਲੀਜ਼।
ਇੱਕ ਸਾਈਡ ਤੇ ਹੋ ਜਾਓ, ਅਸੀਂ ਪਲੇਜ।
ਇੱਕ ਵਾਰ ਸਾਰੇ ਪਲੀਜ਼ ਪੋਜੀਸ਼ਨ ਲੈ ਲਓ ਪਲੀਜ਼।
ਸਰ, ਉਸ ਸਾਈਡ ਪਿੱਛੇ ਸਾਹਮਣੇ ਪਲੇਜ ਵਾਲੇ ਖੜੇ हैं।
ਪਲੇਜ ਵਾਲੇ ਖੜੇ हैं।
ਬਸ ਏਦਾਂ ਹੀ ਹੋ ਜਾਣਾ।
ਆਪਣਾ ਆਪਣਾ ਨਾਮ ਬੋਲ ਦਿਓ ਮੈਂ ਤੋਂ ਬਾਅਦ।
ਹਾਂਜੀ ਹਾਂਜੀ ਜੀ ਸਰ।
ਮੈਂ
ਮੈਂ ਸੁਖਵਿੰਦਰਜੀਤ ਸਿੰਘ
ਇਹ ਸੰਕਲਪ ਕਰਦਾ ਹਾਂ
ਇਹ ਸੰਕਲਪ ਕਰਦਾ ਹਾਂ ਕਿ ਮੈਂ ਆਪਣੇ ਉਹ ਅੰਗ ਅਤੇ ਟਿਸ਼ੂ ਦਾਨ ਕਰਾਂਗਾ ਜੋ ਮੇਰੀ ਮੌਤ ਤੋਂ ਬਾਅਦ ਕਿਸੇ ਲੋੜਵੰਦ ਨੂੰ ਨਵੀਂ ਜ਼ਿੰਦਗੀ ਦੇਣ ਲਈ ਵਰਤੇ ਜਾ ਸਕਦੇ ਹਨ।
ਕਿ ਮੈਂ ਆਪਣੇ ਉਹ ਅੰਗ ਅਤੇ ਟਿਸ਼ੂ ਦਾਨ ਕਰਾਂਗਾ ਜੋ ਮੇਰੀ ਮੌਤ ਤੋਂ ਬਾਅਦ ਕਿਸੇ ਲੋੜਵੰਦ ਨੂੰ ਨਵੀਂ ਜ਼ਿੰਦਗੀ ਦੇਣ ਲਈ ਵਰਤੇ ਜਾ ਸਕਦੇ ਹਨ। ਸਾਡੇ ਦੇਸ਼ ਵਿੱਚ ਟਰਾਂਸਪਲਾਂਟੇਸ਼ਨ ਲਈ ਅੰਗਾਂ ਤੇ ਟਿਸ਼ੂਆਂ ਦੀ ਘਾਟ ਨੂੰ
ਸਾਡੇ ਦੇਸ਼ ਵਿੱਚ ਟ੍ਰਾਂਸਪਲਾਂਟੇਸ਼ਨ ਲਈ ਅੰਗਾਂ ਤੇ ਟਿਸ਼ੂਆਂ ਦੀ ਘਾਟ ਨੂੰ ਧਿਆਨ ਵਿੱਚ ਰੱਖਦੇ ਹੋਏ
ਧਿਆਨ ਵਿੱਚ ਰੱਖਦੇ ਹੋਏ ਮੈਂ ਇਹ ਵੀ ਸੰਕਲਪ ਕਰਦਾ ਹਾਂ
ਮੈਂ ਇਹ ਵੀ ਸੰਕਲਪ ਕਰਦਾ ਹਾਂ ਕਿ ਮੈਂ ਆਪਣੇ ਪਰਿਵਾਰ, ਦੋਸਤਾਂ ਅਤੇ ਦੇਸ਼ ਵਾਸੀਆਂ ਨੂੰ ਮੌਤ ਤੋਂ ਬਾਅਦ ਆਪਣੇ ਅੰਗ ਅਤੇ ਟਿਸ਼ੂ ਦਾਨ ਕਰਨ ਲਈ ਪ੍ਰੇਰਿਤ ਕਰਨ ਦੇ ਸਾਰੇ ਯਤਨ ਕਰਾਂਗਾ।
ਕਿ ਮੈਂ ਆਪਣੇ ਪਰਿਵਾਰ, ਦੋਸਤਾਂ ਅਤੇ ਦੇਸ਼ ਵਾਸੀਆਂ ਨੂੰ ਮੌਤ ਤੋਂ ਬਾਅਦ ਆਪਣੇ ਅੰਗ ਅਤੇ ਟਿਸ਼ੂ ਦਾਨ ਕਰਨ ਲਈ ਪ੍ਰੇਰਿਤ ਕਰਨ ਦੇ ਸਾਰੇ ਯਤਨ ਕਰਾਂਗਾ।
Thank you sir.